ਲਓ ਜੀ ਬਾਈ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਤੇ ਹਾਂਜੀ ਵੀ ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ Blog ਦੇ ਵਿੱਚ। ਤੇ ਵੀਰੋ, ਤੁਹਾਨੂੰ ਅੱਜ ਆਏ ਜੇ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਾਉਣੇ ਆ ਬਾਈ, ਜਿੱਥੇ ਬਾਈ ਪਤੰਗ ਚੜ੍ਹਦੇ ਵੀ ਨੇਗੇ ਤੇ ਬਹੁਤ ਦੁਨੀਆ ਬਾਈ ਪਤੰਗ ਚੜਾਉਣ ਵੀ ਆਉਂਦੀ ਆ। ਤੇ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ, ਤੁਸੀਂ ਉਹ ਗੁਰਦੁਆਰਾ ਸਾਹਿਬ ਕਦੇ ਗਏ ਹੋ? ਤੇ ਚਲੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਤੇ ਪਤੰਗ ਵੀ ਦਿਖਾਉਂਦੇ, ਜ਼ਿਆਦਾ ਪਤੰਗ ਚੜ੍ਹਦੇ ਨੇ ਬਾਈ। Blog ਐਂਡ ਤੱਕ ਦੇਖਿਓ ਤੇ ਚਲੋ ਫਿਰ ਚੱਲਦੇ ਆ ਤੇ ਆ ਜਾਓ। ਲਓ ਜੀ ਬਾਈ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਤੇ ਆਪ ਹੀ ਪਹਿਲਾਂ ਦਰਸ਼ਨ ਕਰਾਂਗੇ, ਫੇਰ ਤੁਹਾਨੂੰ ਦਿਖਾਉਣਾ ਵੀ ਪਤੰਗ ਦੇਖੋ ਇੰਨੇ ਜ਼ਿਆਦਾ ਚੜ੍ਹਦੇ ਨੇ, ਉਹ ਦੇਖੋ ਲੋ ਸਾਹਮਣੇ ਦੇਖੋ ਫੁੱਲ ਘੱਟ ਆ।
ਕਿ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ। ਗੁਰਸੰਗਤ ਜੀ, ਸਭ ਤੋਂ ਪਹਿਲਾਂ ਇਹਨਾਂ ਨੇ ਗੁਰਸੰਗਤ ਜੀ ਸਿੱਖ ਤੇਲ ਬਾਲ ਕੇ ਰੋਸ਼ਨੀ ਕਰ ਲੋਕੀ, ਤੇਲ ਬਾਲ ਕੇ।
ਤੇ ਲੋ ਜੀ ਬਾਈ, ਪਤੰਗ ਇੰਨੇ ਜ਼ਿਆਦਾ ਚੜ੍ਹਦੇ ਨੇ, ਬਹੁਤ ਜ਼ਿਆਦਾ। ਤੇ ਹੁਣ ਆਪਾਂ ਲੈਣਾ ਪਤੰਗ ਬਾਈ, ਤੁਹਾਨੂੰ ਦਰਸ਼ਨ ਕਰਾਤੇ। ਲੋ ਜੀ ਬਾਈ, ਆਪਾਂ ਦੋ ਲੈ ਲਈਏ, ਨਾਲ ਪਤੰਗ ਲੈ ਲਏ ਆ, ਦੇਖ ਸਕਦੇ ਹੋ। ਤੇ ਬਈ ਹੁਣ ਆਪਾਂ ਚਾੜਾਂਗੇ, ਤੁਹਾਨੂੰ ਦਿਖਾਉਣੇ ਆ ਉੱਤੇ ਕੋਠੇ ਚੜ੍ਹ ਕੇ ਬਈ ਇੰਨੇ ਜ਼ਿਆਦਾ ਪਤੰਗ ਚੜ੍ਹਦੇ ਨੇ। ਇਹਦਾ ਮਤਲਬ ਇਹ ਥੱਲੇ ਦੀਂਦਾ ਨਹੀਂ ਹੈਗਾ ਜੇ ਪੂਰੇ ਪਤੰਗ ਚੜ੍ਹਦੇ। ਇਸ ਨੂੰ ਇਹ ਕੈਮਰੇ 'ਚ ਪੂਰਾ ਕਲੀਅਰ ਦੀਂਦਾ ਨਹੀਂ ਹੋਣਾ ਹੈਗਾ, ਪਰ ਇੰਨੇ ਜ਼ਿਆਦਾ ਪਤੰਗ ਨੇ ਯਾਰ, ਮੈਂ ਆ ਜ਼ਿੰਦਗੀ 'ਚ ਇੰਨੇ ਪਤੰਗ ਤੇ ਚੜ੍ਹਦੇ ਨਹੀਂ ਦੇਖੇ ਹੈਗੇ। ਖੋਲੋ।
ਤਿੰਨ ਛੱਡ ਦਾਂਗੇ, ਦੋ ਛੱਡ ਲਾਂਗੇ।
ਤੇ ਲੋ ਜੀ ਬਈ, ਕਰਾਮਾਂ ਪਾ ਲਈਆਂ ਤੇ ਪਹਿਲਾਂ ਪ੍ਰਭਜੋਤ ਦਾ ਚਾੜਦਾ। ਤੇ ਲੋ ਜੀ ਬਈ, ਪਤੰਗ ਪਤੰਗ ਚਾੜ ਕੇ ਤੇ ਹੁਣ ਆਪਾਂ ਚੱਲੇ ਘਰ ਨੂੰ। ਤੇ ਆਹ ਖੜਾ ਆਪਣਾ ਮੋਟਰਸਾਈਕਲ ਤੇ ਆ ਜਾਓ। ਤੇ ਬਈ ਤੁਹਾਨੂੰ ਅੱਜ ਦਾ Vlog ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਿਓ ਤੇ ਆਉਣ ਵਾਲੇ ਵਲੋਗਾਂ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।